ਇਹ ਤਸਵੀਰਾਂ Moga ਤੇ Sardulgarh ਹਲਕੇ ਦੀਆਂ ਨੇ। ਦੋਵਾਂ ਹਲਕਿਆਂ ਦੇ ਇੱਕ ਇੱਕ ਪੋਲਿੰਗ ਸਟੇਸ਼ਨਾਂ ਤੇ ਅੱਜ ਮੁੜ ਤੋਂ ਵੋਟਿੰਗ ਹੋ ਰਹੀ ਹੈ। Moga ਦੇ ਬੂਥ ਨੰਬਰ ਇੱਕ ਸੌ ਪੰਤਾਲੀ ਅਤੇ Sardulgarh ਦੇ ਛਿਆਸੀ ਨੰਬਰ ਪੋਲਿੰਗ ਸਟੇਸ਼ਨ ਤੇ ਅੱਜ ਮੁੜ ਤੋਂ ਵੋਟਿੰਗ ਕਰਵਾਈ ਜਾ ਰਹੀ ਹੈ। ਪਿਛਲੀ ਵਾਰ ਹੋਈ ਗੜਬੜੀ ਨੂੰ ਵੇਖਦੇ ਹੋਏ ਇਸ ਵਾਰ ਸੁਰੱਖਿਆ ਦੇ ਵੀ ਖਾਸ ਇੰਤਜ਼ਾਮ ਕੀਤੇ ਗਏ ਨੇ। Re-polling ਦੇ ਬਾਵਜੂਦ ਲੋਕਾਂ ਵਿੱਚ ਉਤਸ਼ਾਹ ਦੀ ਕਮੀ ਨਜ਼ਰ ਨਹੀਂ ਆ ਰਹੀ। ਲੋਕ ਵੱਧ ਚੜ੍ਹ ਕੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਲਈ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਰਹੇ ਨੇ। ਹਾਲਾਂਕਿ ਕਈ ਲੋਕ re-polling ਦੇ ਫੈਸਲੇ ਤੋਂ ਨਾਖੁਸ਼ ਨਜ਼ਰ ਆਏ।
परेशानी तो है, सभी को लाइन में लगे हैं। उस दिन कोई रश नहीं था, आज ज़्यादा है।
दोबारा दोबारा आना, हमने जॉब पे जाना, जॉब पे जाने के कारण हमें भी लेट होता है।
ਉਹ ਫੜ ਕੇ ਲਿਆਏ ਨੇ, ਮਸਾਂ ਢਿੱਲਾ ਸਰੀਰ, ਕੰਮੀ ਜਾਂਦਾ। ਦੋ ਮਹੀਨੇ ਹੋ ਗਏ ਮੰਜੇ ਤੇ, ਖਾਧਾ ਨਹੀਂ ਪੀਤੀ।
ਪੰਜਾਬ ਭਰ ਦੇ ਵਿੱਚ ਬੱਤੀ ਪੋਲਿੰਗ ਸਟੇਸ਼ਨਾਂ ਤੇ ਮੁੜ ਤੋਂ ਵੋਟਿੰਗ ਹੋ ਰਹੀ ਹੈ। ਇਸ ਤੋਂ ਪਹਿਲਾਂ ਚਾਰ ਫਰਵਰੀ ਨੂੰ ਸਾਰੇ ਇੱਕ ਸੌ ਸਤਾਰਾਂ ਹਲਕਿਆਂ ਦੇ ਚਾਰ ਹਜ਼ਾਰ ਤਿੰਨ ਸੌ ਸੋਲਾਂ ਪੋਲਿੰਗ ਸਟੇਸ਼ਨਾਂ ਦੇ ਉੱਤੇ ਵੋਟਿੰਗ ਪ੍ਰਕਿਰਿਆ ਮੁਕੰਮਲ ਕਰਵਾ ਲਈ ਗਈ ਸੀ। ਚੋਣਾਂ ਦੇ ਨਤੀਜੇ ਗਿਆਰਾਂ ਮਾਰਚ ਨੂੰ ਐਲਾਨੇ ਜਾਣਗੇ।